ਜਿਹੜੀ ਸੈਂਟਰ ਸਰਕਾਰ ਵੱਲੋਂ ਇਹ ਇੱਕ ਲੋਕਤੰਤਰ ਦਾ ਕਤਲ ਕਰਨ ਵਾਲੀ ਐਡੀ ਵੱਡੀ ਵਾਰਦਾਤ, ਮੈਂ ਕਹਿੰਦਾ ਵਾਂ ਇਹਨੂੰ, ਕਿ ਇਹ ਕੀਤੀ ਗਈ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ। 7 ਮਹੀਨੇ ਹੋ ਗਏ ਇਹਨਾਂ ਨੂੰ, ਅਜੇ ਤੱਕ ਕੋਈ ਇਹਨਾਂ ਕੋਲ ਸਬੂਤ ਨਹੀਂ, ਕੋਈ ਇਹਨਾਂ ਕੋਲ ਕੋਈ ਇੱਕ ਵੀ ਗਵਾਹ ਨਹੀਂ ਇਸ ਚੀਜ਼ ਦਾ ਕਿ ਕੋਈ ਇਸ ਸ਼ਰਾਬ ਘੁਟਾਲੇ ਦੇ ਨਾਲ ਕੋਈ ਸਬੰਧ ਹੈ ਉਹਨਾਂ ਦਾ। ਔਰ ਸੰਮਣ ਭੇਜ ਭੇਜ ਕੇ, ਭੇਜ ਭੇਜ ਕੇ ਲੋਕਤੰਤਰ ਦਾ ਘਾਣ ਕਰਨ ਵਾਸਤੇ ਸਿਰਫ ਕਿ ਮੇਰੇ ਖਿਲਾਫ ਕੋਈ ਖਲੋ ਨਾ ਸਕੇ। ਔਰ ਇਹਨੂੰ ਇਹ ਵੀ ਪਤਾ ਕਿ ਜੇ ਕੋਈ ਮੈਨੂੰ ਟੱਕਰ ਦੇ ਸਕਦਾ, ਉਹ ਦੇਸ਼ ਦੇ ਵਿੱਚ ਇਸ ਟਾਈਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਹਰਮਨ ਪਿਆਰਾ ਨੇਤਾ ਨੇ, ਜੋ ਉਹ ਹੀ ਟੱਕਰ ਦੇ ਸਕਦੇ ਆ। ਉਹਨਾਂ ਨੂੰ ਅੰਦਰ ਕਰਨ ਵਾਸਤੇ ਨੇ ਕਿੰਨੇ ਕੁ ਸ਼ੜਯੰਤਰ ਘੜ ਕੇ, ਉਧਰੋਂ ਕੋਡ ਆਫ ਕੰਡਕਟ ਲੱਗਾ ਹੋਇਆ ਆ, ਇਹਨਾਂ ਇਸ ਗੱਲ ਦੀ ਵੀ ਜਿਹੜੀ ਹੈ ਸ਼ਰਮ ਨਹੀਂ ਕੀਤੀ ਔਰ ਲੋਕਤੰਤਰ ਦੀ ਗਰਿਮਾ ਬਿਲਕੁਲ ਜਿਹੜੀ ਚਕਨਾ ਚੂਰ ਕਰਕੇ ਇਹਨਾਂ ਉਹਨਾਂ ਨੂੰ ਆਊਟ ਆਫ ਵੇ ਜਾ ਕੇ ਗ੍ਰਿਫਤਾਰ ਕੀਤਾ ਆ। ਇਹ ਮਤ ਸਮਝਣ ਕਿ ਇਸ ਤਰ੍ਹਾਂ ਇੱਕ ਲੀਡਰ ਨੂੰ ਗ੍ਰਿਫਤਾਰ ਕਰਕੇ ਤੇ ਉਹਦੀ ਜਿਹੜੀ ਸੋਚ ਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਈ ਇਹ ਪਾਰਟੀ ਨਹੀਂ, ਇਹ ਇੱਕ ਮੂਵਮੈਂਟ ਆ, ਇਹ ਇੱਕ ਲਹਿਰ ਆ, ਇਹ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਜਿਨੇ ਇਹ ਪੰਜਾਬ ਦੇ ਵਿੱਚ ਆਪਣਾ ਝੰਡਾ ਗੱਡ ਕੇ ਜਿੱਤ ਦਾ ਔਰ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦੇ ਕੇ ਇਹ ਬਿਲਕੁਲ ਉਹਨਾਂ ਨੇ ਕਾਮਯਾਬੀ ਕਰਕੇ ਦੱਸੀ ਹੈ ਆਮ ਆਦਮੀ ਪਾਰਟੀ ਨੇ, ਕਿਉਂਕਿ ਲੋਕਾਂ ਨੇ ਵਿਸ਼ਵਾਸ ਜਤਾਇਆ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਤੇ, ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ। ਇਹ ਬਿਲਕੁਲ ਦੇਸ਼ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਦੇਖਿਓ, ਲੋਕ ਇਸ ਚੀਜ਼ ਨੂੰ ਹੁੰਗਾਰਾ ਦੇਣਗੇ। ਕਦੀ ਵੀ ਇਹ ਸੋਚ ਨਹੀਂ ਦਬ ਸਕਦੇ ਸਾਡੇ ਨੇਤਾ ਦੀ, ਉਹਨਾਂ ਨੂੰ ਅੰਦਰ ਤਾਂ ਕਰ ਸਕਦੇ ਨੇ।
ਵੱਲੋਂ।
ਬਿਲਕੁਲ ਜੀ, ਇਹਨੂੰ ਸਿਆਸੀ ਖੇਡ ਕੀ, ਮੈਂ ਕਹਿੰਦਾ ਵੀ ਲੋਕਤੰਤਰ ਦਾ ਘਾਣ ਹੈ। ਡੈਮੋਕ੍ਰੇਸੀ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਡੈਮੋਕ੍ਰੇਸੀ ਕਹਿ ਦਿੰਦੇ ਆ, ਜਿੱਦਾਂ ਕਿ ਰਸ਼ੀਆ 'ਚ ਵੀ ਡੈਮੋਕ੍ਰੇਸੀ ਮੰਨੀ ਜਾਂਦੀ ਹੈ, ਚਾਈਨਾ 'ਚ ਵੀ ਮੰਨੀ ਜਾਂਦੀ ਹੈ, ਪਰ ਉੱਥੇ ਬਾਰ-ਬਾਰ ਉਹਨਾਂ ਨੂੰ ਜਿੱਤਣ ਦੀ ਪੁਤਿਨ ਨੂੰ ਵੇਖੋ ਆਦਤ ਪੈ ਗਈ ਹੈ। ਉੱਥੇ ਵੀ ਜਿਹੜੇ ਚੰਗੇ ਚੰਗੇ ਲੀਡਰ ਆ, ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਆ ਤੇ 99% ਉੱਥੇ ਵੀ VOTING ਹੋ ਗਈ ਆ। ਚਾਈਨਾ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ, ਕੋਰੀਆ ਦੇ ਵਿੱਚ ਵੀ ਵੇਖੋ ਤਾਨਾਸ਼ਾਹ ਦੇਸ਼ ਬਣ ਚੁੱਕੇ ਆ ਔਰ ਮੋਦੀ ਵੀ ਤਾਨਾਸ਼ਾਹ ਬਣਨ ਜਾ ਰਿਹਾ ਆ, ਚੌਥਾ ਵੱਡਾ ਤਾਨਾਸ਼ਾਹ ਬਣਨ ਜਾ ਰਿਹਾ ਆ ਵਰਲਡ ਦੇ ਵਿੱਚ ਕਿ ਮੈਂ ਵੀ ਕਿਸੇ ਨੂੰ ਉੱਠਣ ਨਹੀਂ ਦੇਣਾ। ਜਿਹੜਾ ਚੰਗੇ ਚੰਗੇ ਐਮਪੀ ਇਹਨਾਂ ਨੇ ਸਸਪੈਂਡ ਕਰ ਦਿੱਤੇ ਪਿਛਲੇ, ਤੁਸੀਂ ਆਪਣੇ ਉਹ ਸੈਸ਼ਨ ਜਿਹੜਾ ਚੱਲ ਰਿਹਾ ਸੀਗਾ ਲੋਕ ਸਭਾ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਵੇਖੋ ਕਿੰਨੇ 40 ਦੇ ਲਗਭਗ ਐਮਪੀ ਜਿਹੜੇ ਸੀ ਉਹ ਸਸਪੈਂਡ ਕੀਤੇ। ਹੁਣ ਰਹਿੰਦੀ ਖੂੰਹਦੀ ਕਸਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਇਹਨੇ ਅੰਦਰ ਕਰਕੇ ਕੱਢ ਲਈ ਹੈ ਜੀ। ਜੇ ਸਾਨੂੰ ਦਿੱਲੀ ਵੀ ਜਾ ਕੇ ਘੇਰਨਾ ਪਿਆ ਨਾ, ਪ੍ਰਾਈਮ ਮਿਨਿਸਟਰ ਆਵਾਸ ਵੀ ਆਪਾਂ ਘੇਰਾ, ਉਹਦਾ ਵੀ ਘਿਰਾਓ ਕਰਾਂਗੇ। ਸਾਨੂੰ ਕੋਈ ਇਹਦਾ ਡਰ ਨਹੀਂਗਾ, ਕੋਈ ਖਤਰਾ ਨਹੀਂਗਾ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਔਰ ਸਾਡਾ ਹਰ ਹਲਕੇ, ਹਰ ਜ਼ਿਲ੍ਹੇ ਦੇ ਵਿੱਚ ਵਲੰਟੀਅਰ ਜਿਹੜਾ ਆ, ਉਹ ਬਿਲਕੁਲ ਲਾਮਬੰਦ ਆ ਇਸ ਗ੍ਰਿਫਤਾਰੀ ਨੂੰ ਲੈ ਕੇ ਕਿ ਸਾਨੂੰ ਜਿੰਨਾ ਵੀ ਸੰਘਰਸ਼ ਕਰਨਾ ਪਿਆ ਸਾਡੇ ਲੀਡਰ ਜੀ ਦੇ ਪਿੱਛੇ, ਆਪਾਂ ਬਿਲਕੁਲ ਸੰਘਰਸ਼ ਕਰਾਂਗੇ। ਦੇਖੋ ਜੀ, ਗ੍ਰਿਫਤਾਰੀ ਤੋਂ ਪਹਿਲਾਂ ਹੀ ਜਿਹੜੇ ਦਿਸ਼ਾ ਨਿਰਦੇਸ਼ ਸੀਗੇ ਇਲੈਕਸ਼ਨ ਨੂੰ ਲੈ ਕੇ, ਉਹ ਤੇ ਸਾਨੂੰ ਮਿਲ ਚੁੱਕੇ ਸੀਗੇ ਔਰ ਆਪਾਂ ਹਰ ਰੋਜ਼ ਲੋਕਾਂ ਦੇ ਰੂਬਰੂ ਹੋ ਰਹੇ ਹਾਂ, ਲੋਕਾਂ ਕੋਲ ਜਾ ਕੇ ਆਪਣੇ ਜੋ ਪਾਰਟੀ ਦੇ ਹੁਣ ਤੱਕ ਕੀਤੇ ਕੰਮ ਆ, ਉਹ ਡੋਰ ਟੂ ਡੋਰ ਲੋਕਾਂ ਦੇ ਵਿੱਚ ਪਹੁੰਚਾ ਰਹੇ ਹਾਂ, ਆਪਣੇ ਪੰਜਾਬ ਦੇ ਹਰਮਨ ਪਿਆਰੇ ਲੋਕਾਂ ਦੇ ਵਿੱਚ। ਬਾਕੀ ਰਹਿ ਗਈ ਗੱਲ ਸੁਪਰੀਮੋ ਜੀ ਦੀ, ਉਹਨਾਂ ਦੀ ਸੋਚ ਨੂੰ ਕੋਈ ਨਹੀਂ ਮਾਰ ਸਕਦਾ। ਉਹ ਦੇਸ਼ ਦੇ ਐਡੇ ਵੱਡੇ ਅਫਸਰ ਸੀਗੇ ਇਨਕਮ ਟੈਕਸ ਦੇ, IRS। ਉਹਨਾਂ ਨੇ ਜੇ ਪੈਸਾ ਹੀ ਕਮਾਉਣਾ ਸੀ, ਇਹ ਤੁਸੀਂ ਛੋਟੀ ਜਿਹੀ ਉਹਨਾਂ ਨੇ ਇਲਜ਼ਾਮ ਲਾ ਕੇ ਉਹਨਾਂ ਨੂੰ ਅੰਦਰ ਕੀਤਾ, ਜੇ ਉਹਨਾਂ ਪੈਸਾ ਹੀ ਕਮਾਉਣਾ ਸੀ ਤੇ ਉਹ ਆਪਣੀ ਫੀਲਡ 'ਚ ਹੀ ਰਹਿੰਦੇ, ਆਪਣੀ ਨੌਕਰੀ ਤੇ ਰਹਿੰਦੇ ਔਰ ਜਿੰਨੀ ਮਰਜ਼ੀ ਕਮਾਈ ਕਰਦੇ। ਔਰ ਕਿੰਨੇ ਕਿੰਨੇ ਕਮਿਸ਼ਨਰਾਂ ਨੇ ਕੀਤੀ ਹੈ। ਹੁਣ ਸਾਡੀ ਸਰਕਾਰ ਆਉਂਦਿਆਂ ਹੀ ਇੱਥੇ ਪੋਪਲੀ ਵਰਗੇ ਵੇਖੋ, ਗਮ ਦੇ ਵਿੱਚ ਕੀ ਕੁਝ ਹੋ ਗਿਆ ਉਹਨਾਂ ਦੇ ਨਾਲ। ਉਹਨਾਂ ਪੰਜਾਬ ਦਾ ਇੰਨਾ ਪੈਸਾ ਖਾਧਾ ਸੀ, ਚਾਹੇ ਇਹਨਾਂ ਦੀਆਂ ਅਫਸਰਾਂ ਦੀਆਂ ਜਨਾਨੀਆਂ ਨੇ ਇੰਨਾ ਇੰਨਾ ਪੈਸਾ ਖਾ ਜਾਂਦੀਆਂ ਨੇ ਕਿ ਬਾਗਾਂ ਦੇ ਵਿੱਚ ਵੀ ਘੁਟਾਲੇ ਕੀਤੇ, ਜਿਹੜੇ ਆ ਸਿੰਚਾਈ ਵਿਭਾਗ ਦੇ ਵਿੱਚ ਘੁਟਾਲੇ ਕੀਤੇ ਆ ਇਹਨਾਂ IAS ਅਫਸਰਾਂ। ਤੇ ਸਾਡੇ ਸੁਪਰੀਮੋ ਜੀ ਵੀ ਇੱਕ ਵੱਡੇ ਅਫਸਰ ਸੀਗੇ ਦੇਸ਼ ਦੇ, ਜੇ ਉਹ ਵੀ ਚਾਹੁੰਦੇ, ਉਹ ਵੀ ਸਾਰੀ ਫੈਮਿਲੀ ਉਹਨਾਂ ਦੀ ਸੈੱਟ ਸੀ, ਉਹਨਾਂ ਨੂੰ ਕੀ ਲੋੜ ਸੀ ਇੱਕ ਮੂਵਮੈਂਟ ਕਰਨ ਦੀ? ਤੁਸੀਂ ਵੇਖੋ, ਅੰਨਾ ਹਜ਼ਾਰੇ ਵੀ ਅੱਜ ਲੰਮੀ ਨੀਂਦ ਸੁੱਤਾ ਆ, ਹੁਣ ਉਹ ਜਾਗਿਆ ਹੀ ਨਹੀਂ, ਉਹ ਤੇ ਕੁੰਭਕਰਨ ਵਾਲੀ ਨੀਂਦ ਸੌਂ ਗਿਆ ਆ। ਬਾਕੀ ਮੈਂ ਆਪਣੇ ਪੰਜਾਬ ਦੇ ਪੂਰੇ ਨੌਜਵਾਨ ਵੀਰਾਂ ਨੂੰ, ਆਪਣੇ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਪਾਂ ਇੱਕ ਮੁੱਠ ਹੋ ਕੇ ਜਿਹੜੀਆਂ ਲੋਕ ਸਭਾ ਦੀਆਂ 13 ਦੀਆਂ 13 ਜਿਹੜੀਆਂ ਸੀਟਾਂ ਨੇ ਜਿਤਾ ਕੇ ਆਪਣੇ ਪਾਰਲੀਮੈਂਟ ਦੇ ਵਿੱਚ ਵੱਧ ਤੋਂ ਵੱਧ MP ਭੇਜ ਕੇ ਔਰ ਪੰਜਾਬ ਦੇ ਮੁੱਦਿਆਂ ਨੂੰ ਮੇਨ ਰੱਖ ਕੇ ਇਹਨਾਂ ਨੂੰ ਹੀ ਹੱਲ ਕਰਵਾਉਣਾ ਹੈ।